Gds Punjab ਨਿਊਜ਼ ਟੀਵੀ ਦੇਖਣ ਵਾਲੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਦੇਸ਼ ਵਾਸੀਆਂ ਦਾ ਅਸੀਂ ਸਵਾਗਤ ਕਰਦੇ ਹਾਂ। ਅੱਜ ਵਿਧਾਨ ਸਭਾ ਹਲਕਾ ਕਾਦੀਆਂ ਤੋਂ ਹਲਕਾ ਵਿਧਾਇਕ ਫਤਹਿਜੰਗ ਸਿੰਘ ਬਾਜਵਾ ਦੇ ਵੱਲੋਂ ਹਲਕੇ ਦੇ ਵੱਖ-ਵੱਖ ਪਿੰਡਾਂ ਦੀ ਪੰਚਾਇਤਾਂ ਨੂੰ 30 ਕਰੋਡ਼ ਰੁਪਏ ਦੇ ਚੈੱਕ ਵੰਡੇ ਗਏ ਅਤੇ ਗੱਲਬਾਤ ਕਰਦੇ ਹੋਏ ਹਲਕਾ ਵਿਧਾਇਕ ਫਤਹਿਜੰਗ ਸਿੰਘ ਬਾਜਵਾ ਨੇ ਕਿਹਾ ਕਿ ਹਲਕੇ ਦੇ ਪਿੰਡਾਂ ਦੀ ਨੁਹਾਰ ਬਦਲਣ ਦੇ ਲਈ ਪਿੰਡਾਂ ਦੇ ਪੱਧਰ ਨੂੰ ਉੱਚਾ ਚੁੱਕਣ ਦੇ ਜੋ ਪੰਜਾਬ ਸਰਕਾਰ ਦੇ ਵੱਲੋਂ ਦਾਅਵੇ ਕੀਤੇ ਗਏ ਸਨ, ਉਹਨਾਂ ਦਾਅਵਿਆਂ ਦੇ ਤਹਿਤ ਅੱਜ ਹਲਕਾ ਕਾਦੀਆਂ ਦੇ ਵੱਖ-ਵੱਖ ਪਿੰਡਾਂ ਦੀ ਪੰਚਾਇਤਾਂ ਨੂੰ 30 ਕਰੋਡ਼ ਰੁਪਏ ਦੇ ਚੈੱਕ ਦਿੱਤੇ ਗਏ ਹਨ ਤੇ ਉਹਨਾਂ ਦੱਸਿਆ ਕਿ ਪਿੰਡਾਂ ਦੇ ਵਿਕਾਸ ਕਾਰਜ ਜੰਗੀ ਪੱਧਰ ਤੇ ਕਰਵਾਏ ਜਾ ਰਹੇ ਹਨ ਤੇ ਵਿਕਾਸ ਕਾਰਜਾਂ ਦੇ ਵਿੱਚ ਕੋਈ ਵੀ ਕਮੀ ਨਹੀਂ ਛੱਡੀ ਜਾਵੇਗੀ। ਉਹਨਾਂ ਨਾਲ ਹੀ ਕਿਹਾ ਕਿ ਪਹਿਲਾਂ ਵੀ ਪਿੰਡਾਂ ਦੀ ਪੰਚਾਇਤਾਂ ਨੂੰ ਲੱਖਾਂ ਰੁਪਏ ਦੇ ਚੈੱਕ ਦਿੱਤੇ ਜਾ ਚੁੱਕੇ ਹਨ, ਜੋ ਕਿ ਪਿੰਡਾਂ ਦੇ ਵਿਕਾਸ ਕਾਰਜਾਂ ਵਿੱਚ ਲਗਾਏ ਜਾ ਰਹੇ ਹਨ। ਉਹਨਾਂ ਨਾਲ ਹੀ ਕਿਹਾ ਕਿ ਹਲਕੇ ਦੇ ਵਿਕਾਸ ਕਾਰਜ ਸੰਬੰਧੀ ਹਲਕੇ ਦੇ ਅੰਦਰ ਕਰੋੜਾਂ ਰੁਪਇਆ ਖਰਚਿਆ ਜਾ ਰਿਹਾ ਤਾਂ ਜੋ ਹਲਕੇ ਦੀ ਨੁਹਾਰ ਨੂੰ ਬਦਲਿਆ ਜਾ ਸਕੇ। ਉਹਨਾਂ ਦੱਸਿਆ ਕਿ ਹਲਕੇ ਨੂੰ ਇੱਕ ਨੰਬਰ 1 ਹਲਕਾ ਬਣਾਇਆ ਜਾਵੇਗਾ ਤੇ ਹਲਕੇ ਦੇ ਵਿੱਚ ਕਿਸੇ ਤਰ੍ਹਾਂ ਦੀ ਵਿਕਾਸ ਪੱਖੋਂ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਆਈਆਂ ਹੋਈਆਂ ਸਮੂਹ ਪੰਚਾਇਤਾਂ ਨੇ ਪੰਜਾਬ ਸਰਕਾਰ ਅਤੇ ਹਲਕਾ ਵਿਧਾਇਕ ਫਤਹਿਜੰਗ ਸਿੰਘ ਬਾਜਵਾ ਦਾ ਧੰਨਵਾਦ ਕੀਤਾ। ਆਓ ਗੱਲਬਾਤ ਕਰਦੇ ਹਾਂ ਹਲਕਾ ਵਿਧਾਇਕ ਬਾਜਵਾ ਦੇ ਨਾਲ ਅਤੇ ਨਾਲ ਹੀ ਆਈਆਂ ਹੋਈਆਂ ਪੰਚਾਇਤਾਂ ਦੇ ਨਾਲ ਕੀ ਉਹਨਾਂ ਦਾ ਕਹਿਣਾ। ਦੇਖਦੇ ਰਹੋ GDS Punjab ਨਿਊਜ਼ ਟੀਵੀ, bureau chief Gurdaspur Gurpreet Singh ਦੇ ਨਾਲ।
ਤੇ ਹਲਕੇ ਕਾਦੀਆਂ ਦੇ ਵਿੱਚ 30 ਕਰੋਡ਼ ਰੁਪਈਆ ਅਸੀਂ ਸਾਰੇ ਹਲਕੇ ਨੂੰ ਵੰਡਿਆ ਔਰ ਇਹ ਚੌਧਰੀ ਤੇ 15ਵੀਂ ਵਿੱਤ ਕਮਿਸ਼ਨ ਦੇ ਪੈਸੇ ਸੀ। ਇਸ ਤੋਂ ਬਾਅਦ ਸਮਾਰਟ ਵਿਲੇਜ ਸਕੀਮ ਦੇ ਵਿੱਚ ਤਕਰੀਬਨ 25 ਕਰੋਡ਼ ਰੁਪਈਆ ਸਾਡਾ ਤਿਆਰ ਆ, ਪਰ ਸਿਰਫ ਇਹ ਹੈ ਵੀ ਜਦੋਂ ਇਹ 50% ਇਹਦਾ ਕੰਮ ਹੋਏਗਾ ਡਿਵੈਲਪਮੈਂਟ ਦਾ, ਉਸ ਤੋਂ ਬਾਅਦ ਉਹ 25 ਕਰੋਡ਼ ਰੁਪਈਆ ਹਲਕੇ 'ਚ ਆ ਜਾਏਗਾ। ਤੋ ਇਹ ਪੰਜਾਬ ਸਰਕਾਰ ਦਾ, ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਬਹੁਤ ਵੱਡੀ ਗੱਲ ਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਇੱਕ ਚੰਗੀ ਸੋਚ, ਸੁਚਾਰੂ ਸੋਚ ਤੇ ਜਿਹੜੇ ਡਿਵੈਲਪਮੈਂਟ ਦੇ ਕੰਮ ਨੂੰ ਨਾਲ ਲੈ ਕੇ ਤੁਰਦੇ ਆ, ਉਹਦੇ ਵਿੱਚ ਉਹਨਾਂ ਨੇ ਕੋਵਿਡ ਦੇ ਟਾਈਮ ਦੇ ਵਿੱਚ ਪੰਜਾਬ ਨੂੰ ਡਿਵੈਲਪਮੈਂਟ ਦੇ ਪੱਖੋਂ ਨਹੀਂ ਕਿਤੇ ਪਿੱਛੇ ਰਹਿਣ ਦਿੱਤਾ। ਅੱਜ ਜੇ ਮੈਂ ਇਹ ਗੱਲ ਕਹਾਂ ਵੀ ਸਾਰੇ ਹਿੰਦੁਸਤਾਨ ਦੇ ਵਿੱਚ ਜੇ ਕੋਈ ਡਿਵੈਲਪਮੈਂਟ ਕੋਈ ਸੂਬਾ ਕਰ ਰਿਹਾ ਤੇ ਉਹ ਪੰਜਾਬ ਦਾ ਸੂਬਾ ਡਿਵੈਲਪਮੈਂਟ ਦੇ ਲਈ ਹਨ।
ਇੱਕ ਜੇ ਡਿਪੂਆਂ ਬਾਰੇ ਕਿਹਾ ਜਿਹੜਾ ਆਪਣਾ ਹਲਕੇ 'ਚ।
ਹਾਂ, ਡੀਪੂ ਇੱਦਾਂ ਹੈ ਵੀ ਜਿਹੜੇ ਗਰੀਬ ਸਾਡੇ ਸਾਥੀ ਨੇ, ਅਸੀਂ ਉਹਨਾਂ ਨੂੰ ਰਿਵਾਰਡ ਕਰਨਾ ਚਾਹੁੰਦੇ ਹਾਂ। ਜਿਹੜੇ ਪਿੰਡਾਂ ਦੇ ਵਿੱਚ ਹੁਣ ਨਵੇਂ ਡੀਪੂ ਨੇ, ਉਹਦੇ ਵਿੱਚ ਅਸੀਂ ਇਹ ਗੱਲ ਕਹੀ ਹੈ ਵੀ ਜਿਹੜੇ ਬੰਦੇ ਪਾਰਟੀ ਚੰਗਾ ਕੰਮ ਕਰਦੇ ਨੇ, ਗਰੀਬ ਨੇ ਔਰ ਜਿਨ੍ਹਾਂ ਨੂੰ ਜ਼ਰੂਰਤ ਹੈ ਕਿਸੇ ਕੰਮ ਦੀ, ਤੇ ਉਹਨਾਂ ਨੂੰ ਡੀਪੂ ਜਿਹੜੇ ਅਲਾਟ ਕੀਤੇ ਜਾਣਗੇ। ਤਕਰੀਬਨ ਸਾਡੇ ਸਾਰੇ ਹਲਕੇ ਦੇ ਵਿੱਚ, ਕਾਦੀਆਂ ਦੇ ਵਿੱਚ ਕੋਈ 112 ਡੀਪੂ ਜਿਹੜੇ ਅਲਾਟ ਹੋਣੇ ਨਵੇਂ।
ਸਰ, ਜਿਹੜੇ ਦਿੱਲੀ ਬਾਰਡਰ 'ਚ ਕਿਸਾਨ ਬੈਠੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦਿੱਲੀ ਬਾਰਡਰ ਦੇ ਕਿਸਾਨਾਂ ਨੂੰ ਸਾਡੀ ਦਿਲ ਦੀਆਂ ਜਿਹੜੀਆਂ ਲੜੀਆਂ ਨੇ, ਤਾਂਘਾਂ ਨੇ, ਨਾੜਾਂ ਨੇ, ਉਹਨਾਂ ਨਾਲ ਜੁੜੀਆਂ ਨੇ। ਦੇਖੋ, ਚਾਹੇ ਅਸੀਂ ਬੈਠੇ ਪੰਜਾਬ 'ਚ ਹਾਂ, ਸਾਡੇ ਇਲਾਕੇ 'ਚੋਂ, ਸਾਡੇ ਹਲਕੇ 'ਚੋਂ ਲੋਕ ਜਾ ਰਹੇ ਨੇ, ਉਹਨਾਂ ਨਾਲ ਆਪਣਾ ਸਾਥ ਨਿਭਾ ਰਹੇ ਆ ਔਰ ਅਸੀਂ ਕਾਫੀ ਕੰਟਰੀਬਿਊਸ਼ਨ ਕੀਤੀ ਹੈ। ਅਸੀਂ ਆਪਣੀ ਫਾਊਂਡੇਸ਼ਨ ਵੱਲੋਂ, ਜਿਹੜੀ ਸਤਬਚਨ ਫਾਊਂਡੇਸ਼ਨ ਹੈ, ਉਹਨਾਂ ਵੱਲੋਂ ਪਹਿਲੇ ਵੀ ਦਵਾਈਆਂ, ਐਂਬੂਲੈਂਸਿਸ ਭੇਜੀਆਂ ਸੀ। ਹੁਣ ਵੀ ਪਿਛਲੇ ਇੱਕ ਹਫ਼ਤੇ ਤੋਂ ਸਾਡੀ ਐਂਬੂਲੈਂਸਿਸ ਦੇ ਡਾਕਟਰਸ ਉੱਥੇ ਗਏ ਹੋਏ ਨੇ। ਅਸੀਂ ਕਿਸੇ ਉਸ ਚੀਜ਼ ਦਾ ਅਸੀਂ ਫੇਸਬੁੱਕ ਵਗੈਰਾ ਤੇ ਉਹਦੀ ਐਡਵਰਟਾਈਜ਼ਮੈਂਟ ਨਹੀਂ ਕਰਨਾ ਚਾਹੁੰਦੇ, ਕਿਉਂਕਿ ਇਹ ਸਾਡਾ ਇਖਲਾਕੀ ਫਰਜ਼ ਬਣਦਾ, ਸਾਡੀ ਜ਼ਿੰਮੇਵਾਰੀ ਬਣਦੀ ਹੈ ਵੀ ਅੱਜ ਜਿਹੜੇ ਸਾਡੇ ਭਰਾ ਕਿਸਾਨ ਉੱਥੇ ਬਾਰਡਰ ਤੇ ਬੈਠੇ ਆ, ਉਹਨਾਂ ਨੂੰ ਇਹ ਪਤਾ ਲੱਗੇ ਵੀ ਜਿਹੜੇ ਪਿੱਛੇ ਬੈਠੇ ਨੇ ਉਹ ਵੀ ਉਹਨਾਂ ਦੇ ਨਾਲ ਪੂਰਾ ਡਟ ਕੇ ਉਹਨਾਂ ਦੇ ਨਾਲ ਨੇ। ਔਰ ਮੈਨੂੰ ਇਹ ਲੱਗਦਾ ਵੀ ਅਗਲੇ ਕੁਝ ਦਿਨਾਂ ਦੇ ਵਿੱਚ ਕਿਸਾਨਾਂ ਦੀ ਜਿਹੜੀਆਂ ਸ਼ਰਤਾਂ ਨੇ ਇਹ ਮੋਦੀ ਜੀ ਮੰਨ ਲੈਣਗੇ, ਮੰਨੀ ਬੈਠੇ ਨੇ। ਹੁਣ ਤੇ ਸਿਰਫ ਉਹਨਾਂ ਨੇ ਟੈਕਨੀਕ ਵੇਖਣੀ ਹੈ ਵੀ ਮੋਦੀ ਉਸ ਚੀਜ਼ ਦਾ ਲਾਹਾ ਲੈ ਸਕੇ, ਕਿਸਾਨਾਂ ਦੀਆਂ ਗੱਲਾਂ ਮੰਨ ਕੇ ਇਹ ਕਹੇ ਆਪਣੇ ਇੱਕ ਦੋ ਵਿੱਚ ਵਾੜੇਗਾ ਬੰਦਾ ਜਿਨ੍ਹਾਂ ਨੂੰ ਇਹ ਸਮਝੇਗਾ ਵੀ ਪੰਜਾਬ ਦੀ ਜਿਹੜੀ 22 ਦੀ ਇਲੈਕਸ਼ਨ ਹੈ ਉਹਦਾ ਕੋਈ ਫਾਇਦਾ ਮਿਲ ਸਕੇ, ਪਰ ਫਾਇਦਾ ਨਹੀਂ ਮਿਲਣਾ। ਲੋਕ ਸਾਰੀ ਗੱਲ ਸਮਝਦੇ ਨੇ। ਅੰਦੋਲਨਾਂ ਦੇ ਵਿੱਚ ਲੀਡਰਸ਼ਿਪਸ ਪੈਦਾ ਹੁੰਦੀਆਂ, ਅੰਦੋਲਨਾਂ ਦੇ ਵਿੱਚ ਇੱਕ ਨਵੀਂ ਸਥਿਤੀ ਦੇਸ਼ ਨੂੰ ਮਿਲਦੀ ਹੈ। ਸੋ ਮੈਂ ਸਮਝਦਾ ਪੰਜਾਬ ਨੂੰ ਜਿਹੜੀ ਅੱਜ ਇਸ ਅੰਦੋਲਨ ਵਿੱਚ ਵਾਧਾ ਹੋਇਆ, ਉਹ ਇਸ ਚੀਜ਼ ਦਾ ਵਾਧਾ ਹੋਇਆ ਵੀ ਪੰਜਾਬ ਦੇ ਜੇ ਇਹ ਉਹ ਅੱਗੇ ਲੱਤ ਡਾਹ ਕੇ ਕੰਮ ਕੀਤਾ ਤੇ ਸਾਰਾ ਹਿੰਦੁਸਤਾਨ ਦੇ ਵਿੱਚ ਇਹ ਗੱਲ ਪਤਾ ਲੱਗੀ ਵੀ ਜਿਹੜੇ ਪੰਜਾਬੀ ਨੇ, ਜਿਹੜੇ ਸਿੱਖ ਨੇ, ਇਹ ਜਿਹੜੇ ਲੋਕ ਨੇ, ਇਹ ਗੁਰੂ ਮਹਾਰਾਜ ਦੀ ਇਹਨਾਂ ਤੇ ਬਹੁਤ ਬਰਕਤ ਹੈ, ਉਹਨਾਂ ਤੇ ਮਿਹਰ ਹੈ ਔਰ ਜਿੱਥੇ ਵੀ ਪੈਰ ਡਾਂਦੇ ਨੇ ਉੱਥੋਂ ਪੈਰ ਪਿਛਾਂਹ ਨਹੀਂ ਪੁੱਟਦੇ। ਅੱਜ ਮੋਦੀ ਨੂੰ ਸਾਰੇ ਦੁਨੀਆ ਭਰ ਦੇ ਲੋਕਾਂ ਨੂੰ ਜਿਹੜੇ ਵਧਾਈਆਂ ਆ ਰਹੀਆਂ ਨੇ ਸਾਨੂੰ, ਸਾਡੇ ਕਿਸਾਨ ਵੀਰਾਂ ਨੂੰ, ਪੰਜਾਬੀਆਂ ਨੂੰ, ਉਹ ਇਹ ਹੀ ਆ ਰਹੀਆਂ ਨੇ ਵੀ ਇਸ ਕਿਸਮ ਦੇ ਯੋਧੇ, ਇਸ ਕਿਸਮ ਦੇ ਮਰਦੇ ਜ਼ਮਾਨ ਇਹ ਜਿਹੜੇ ਨੇ ਲੋਕੀ ਪੈਦਾ ਨਹੀਂ ਇਹੋ ਜਿਹੇ ਹੋ ਸਕਦੇ। ਜਿਹੜੀ ਗੱਲ ਤੇ ਪੈਰ ਰੱਖ ਲਿਆ ਉਹ ਗੱਲ ਮਨਾ ਕੇ ਹੀ ਰਹਿਣਗੇ। ਕਿਸਾਨਾਂ ਦੀ ਜਿੱਤ ਪੱਕੀ ਹੈ ਔਰ ਇਹ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿਸਾਨ ਆਪਣੇ ਹੱਕਾਂ ਦੀਆਂ ਜਿਹੜੀਆਂ ਸ਼ਰਤਾਂ ਮਨਾ ਕੇ ਉੱਠਣਗੇ।
ਸਰ, ਮਿਊਨਿਸਪਲ ਕਮੇਟੀ ਦੀ ਇਲੈਕਸ਼ਨ ਵੀ ਆਉਣ ਵਾਲੀ, ਲੋਕ ਸਭਾ ਦੀ ਇਲੈਕਸ਼ਨ ਆਉਣ ਵਾਲੀ, ਉਹਦੀ ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ?
ਜੀ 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 ਇਹ ਲੋਕ ਸਭਾ ਦੀ ਤੇ ਇਲੈਕਸ਼ਨ ਬਹੁਤ ਦੂਰ ਹੈ, ਮਿਊਨਿਸਪਲ ਕਮੇਟੀ ਦੀ ਇਲੈਕਸ਼ਨ ਅਗਲੇ ਮਹੀਨੇ ਆਉਣੀਆਂ ਨੇ।
ਜੀ।
ਫਰਵਰੀ ਦੀ 13 ਤਰੀਕ ਤੋਂ ਪਹਿਲੇ ਪੰਜਾਬ ਸਰਕਾਰ ਨੇ ਫੈਸਲਾ ਲੈ ਲਿਆ ਵੀ 13 ਫਰਵਰੀ ਤੋਂ ਪਹਿਲੇ ਪਹਿਲੇ ਮਿਊਨਿਸਪਲ ਕਮੇਟੀ ਦੀਆਂ ਤੇ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਕਰਾ ਕੇ ਰਿਜ਼ਲਟ ਆ ਜਾਣਾ ਚਾਹੀਦਾ। ਤੋ ਮੇਰੇ ਖਿਆਲ ਅਗਲੇ ਕੁਝ ਚੰਦ ਦਿਨਾਂ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋ ਜਾਏਗਾ ਔਰ ਚੋਣ ਜਾਬਤਾ ਲੱਗ ਜਾਏਗਾ। ਕਾਂਗਰਸ ਦੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਲੋਕਾਂ ਵਿੱਚ ਗੱਲ ਹੈ, ਜਿੱਤ ਹੋਏਗੀ। ਬਾਕੀ ਲੋਕਾਂ ਦਾ ਪਿਆਰ ਹੈ, ਜਿਹੜਾ ਬੰਦਾ ਕੰਮ ਕਰੇਗਾ ਉਹਨੂੰ ਲੋਕਾਂ ਵੋਟਾਂ ਪਾਣੀਆਂ ਨੇ। ਇਹ ਵਕਤ ਆ ਗਿਆ, ਲੋਕ ਕੰਮ ਕਰਨ ਵਾਲੇ ਦੇ ਨਾਲ ਖੜਦੇ ਆ, ਚੰਮਾਂ ਨਾਲ ਪਿਆਰ ਨਹੀਂ ਕਰਦੇ, ਕੰਮਾਂ ਨਾਲ ਲੋਕਾਂ ਦਾ ਪਿਆਰ।
ਪੰਜਾਬ ਸਰਕਾਰ ਦਾ, ਸਾਡੇ ਐਮਐਲਏ ਫਤਹਿਜੰਗ ਸਿੰਘ ਬਾਜਵਾ ਸਾਹਿਬ ਤੇ ਸਾਨੂੰ 40 ਲੱਖ ਦੀ ਗ੍ਰਾਂਟ ਦਿੱਤੀ ਹੈ ਜੀ ਉਹਨਾਂ ਨੇ 14ਵੇਂ ਵਿੱਤ ਚੋਂ। ਪਹਿਲਾਂ ਵੀ ਸਾਨੂੰ ਕਾਫੀ ਉਹਨਾਂ ਨੇ ਪੈਸੇ ਦਿੱਤੇ ਆ ਔਰ ਅਸੀਂ ਅੱਗੇ ਵੀ ਬਹੁਤ 100% ਆਪਣਾ ਕੰਮ ਕਰਵਾਇਆ ਜਾ ਕੇ, ਕੋਈ ਵੀ ਜਾ ਕੇ ਦੇਖ ਸਕਦਾ ਸਾਡੇ ਪਿੰਡ ਦੀ ਬਹੁਤ ਅਸੀਂ ਨੁਹਾਰ ਬਦਲੀ ਹੈ ਔਰ ਹੁਣ ਰਹਿੰਦੀ ਕਸਰ ਇਹਨਾਂ ਪੈਸਿਆਂ ਨਾਲ ਪੂਰੀ ਕਰਾਂਗੇ। ਸਾਡੇ ਪਿੰਡ 'ਚ ਕਾਫੀ ਕੰਮ ਹੋਣ ਵਾਲਾ, ਪੰਜ ਸਾਡੇ ਆਂਗਣਵਾੜੀ ਸੈਂਟਰ ਉਹ ਬਣਾਵਾਂਗੇ। ਗਲੀਆਂ ਨਾਲੀਆਂ ਤਾਂ ਹੈ ਹੀ ਹੈ ਨੇ, ਛੱਪੜ ਅਸੀਂ ਚਾਰ ਜਿਹੜੇ ਆ ਉਹਨਾਂ ਦਾ ਪਾਣੀ ਡਿਵਰਟ ਕਰਤਾ, ਆਪਣਾ ਸੀਚੀਐਲ ਮਾਡਲ ਸ਼ੁਰੂ ਕੀਤਾ, ਸੀਵਰ ਪਾਇਆ ਔਰ ਹੋਰ ਸਾਡੇ ਬੜੇ ਉੱਥੇ ਜਿਹੜੇ ਕੰਮ ਆ। ਧਰਮਸ਼ਾਲਾ ਸਾਡੀਆਂ ਛੇ ਨੇ, ਉਹਨਾਂ ਨੂੰ ਕੋਈ ਨੁਹਾਰ ਬਦਲਾਂਗੇ ਉਹਨਾਂ ਦੀ। ਕਾਫੀ ਜੋ ਵੀ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜੋ ਵੀ ਕੁਛ ਸਾਨੂੰ ਕਹਿਣਗੇ ਉਸ ਮੁਤਾਬਕ ਅਸੀਂ ਵੱਧ ਤੋਂ ਵੱਧ।